PRAHUNACHARI। ਪਾਠ ਦਾ ਉਦੇਸ਼ ਵਿਦਿਆਰਥੀਆਂ ਨੂੰ ਘਰ ਆਏ ਪ੍ਰਾਹੁਣਿਆਂ ਦੀ ਪ੍ਰਾਹੁਣਾਚਾਰੀ ਦੇ ਤੌਰ ਤਰੀਕਿਆਂ ਬਾਰੇ ਸਿਖਾਉਣਾ। ਪਾਤਰ: ਜੈਸਮੀਨ, ਚੌਦਾਂ ਸਾਲ ਦੀ ਬੱਚੀ, ਗੁਰਬਾਜ਼, ਜੈਸਮੀਨ ਦਾ ਛੋਟਾ ਭਰਾ, ਰਮਨ ਮਨਿੰਦਰ, ਜੈਸਮੀਨ ਦੇ ਮਾਮਾ ਜੀ ਦੇ ਬੱਚੇ, ਜੈਸਮੀਨ ਦੇ ਮਾਤਾ ਜੀ, ਪਿਤਾ ਜੀ, ਮਾਮਾ ਜੀ ਤੇ ਮਾਮੀ ਜੀ। ਅੱਜ ਗੁਰਬਾਜ਼ ਅਤੇ ਜੈਸਮੀਨ ਆਪਣੇ ਮੰਮੀ ਦੀ ਪਹਿਲੀ ਆਵਾਜ਼ 'ਤੇ ਹੀ ਉੱਠ ਖੜ੍ਹੇ ਹੋਏ। ਦੋਵੇਂ ਬਹੁਤ ਖੁਸ਼ ਸਨ। ਆਖਰ ਹੁੰਦੇ ਵੀ ਕਿਉਂ ਨਾ, ਉਹਨਾਂ ਦੋਹਾਂ ਨੇ ਆਪਣੇ ਮਾਮਾ ਮਾਮੀ ਜੀ ਅਤੇ ਉਹਨਾਂ ਦੇ ਬੱਚਿਆਂ ਨਾਲ ਦੋ ਤਿੰਨ ਦਿਨਾਂ ਲਈ ਟੁਆਏ ਟ੍ਰੇਨ ਰਾਹੀਂ ਸ਼ਿਮਲੇ ਜੋ ਘੁੰਮਣ ਜਾਣਾ ਸੀ। ਅਸਲ ਵਿੱਚ ਉਹਨਾਂ ਦੀਆਂ ਟਿਕਟਾਂ ਦੁਪਹਿਰ ਦੀਆਂ ਸਨ, ਪਰ ਉਹਨਾਂ ਨੇ ਜ਼ਿੱਦ ਕਰ ਕਰਕੇ ਆਪਣੇ ਮਾਮਾ ਜੀ ਅਤੇ ਉਹਨਾਂ ਦੇ ਪਰਿਵਾਰ ਨੂੰ ਸਵੇਰੇ ਹੀ ਆਪਣੇ ਕੋਲ ਬੁਲਾ ਲਿਆ। ਉਹਨਾਂ ਦੋਹਾਂ ਨੂੰ ਆਪਣੇ ਮਾਮਾ ਜੀ ਅਤੇ ਉਹਨਾਂ ਦੇ ਪਰਿਵਾਰ ਨੂੰ ਮਿਲਣ ਦਾ ਵੀ ਬਹੁਤ ਚਾਅ ਸੀ। ਬੁਲਾਉਣ ਵੇਲੇ ਹੀ ਉਹਨਾਂ ਨੇ ਕਹਿ ਰੱਖਿਆ ਸੀ ਕਿ ਸਾਰੇ ਜਾਣੇ ਸੁਵਖਤੇ ਹੀ ਆ ਜਾਣ ਅਤੇ ਨਾਸ਼ਤਾ ਵੀ ਉਹਨਾਂ ਕੋਲ ਹੀ ਕਰਨ।
Good morning mummy papa.
Good morning mummy papa.
Good morning ਬੇਟਾ। ਚਲੋ ਜਲਦੀ ਜਲਦੀ ਤੁਸੀਂ ਦੋਵੇਂ ਉੱਠੋ ਤੇ ਨਹਾ ਧੋ ਕੇ ਤਿਆਰ ਹੋ ਜਾਵੋ।
ਹਾਂਜੀ ਮੰਮੀ ਜੀ, ਮੈਂ ਅੱਜ ਛੇਤੀ ਦਿਨੇ ਤਿਆਰ ਹੋ ਕੇ ਤੁਹਾਡੀ ਰਸੋਈ ਵਿੱਚ ਮਦਦ ਕਰਾਵਾਂਗੀ।
ਹਾਂਜੀ ਮੰਮੀ, ਮੈਂ ਵੀ।
ਠੀਕ ਹੈ ਬੇਟਾ, ਪਰ ਇਹ ਤਾਂ ਦੱਸੋ ਕਿ ਪ੍ਰਾਹੁਣਿਆਂ ਲਈ ਨਾਸ਼ਤੇ 'ਚ ਬਣਾਉਣਾ ਕੀ ਹੈ? ਥੋੜ੍ਹੇ ਸਮੇਂ ਲਈ ਸਾਰੇ ਸੋਚੀਂ ਪੈ ਗਏ।
ਮੰਮੀ, ਮਨਿੰਦਰ ਵੀਰੇ ਨੂੰ ਆਲੂ ਵਾਲੇ ਪਰੌਂਠੇ ਬਹੁਤ ਪਸੰਦ ਹਨ।
ਹਾਂਜੀ ਮੰਮੀ, ਉਹ ਤਾਂ ਉਹਨਾਂ ਸਾਰਿਆਂ ਨੂੰ ਹੀ ਬਹੁਤ ਪਸੰਦ ਨੇ।
ਬੱਸ ਫਿਰ ਠੀਕ ਹੈ, ਜਦੋਂ ਸਭ ਨੂੰ ਪਸੰਦ ਹਨ ਤਾਂ ਫਿਰ ਚਲੋ ਅੱਜ ਆਲੂ ਵਾਲੇ ਪਰੌਂਠੇ ਹੀ ਬਣਾਉਂਦੇ ਹਾਂ। ਮੈਂ ਵੀ ਤੁਹਾਡੀ ਮਦਦ ਕਰਾਂਗਾ।
ਚਲੋ ਮੈਂ ਰਸੋਈ ਵਿੱਚ ਜਾ ਰਹੀ ਹਾਂ ਫਿਰ, ਤੁਸੀਂ ਵੀ ਸਭ ਆਪਣੇ ਆਪਣੇ ਕੰਮ ਨਿਪਟਾ ਕੇ ਆ ਜਾਣਾ। ਇਹ ਕਹਿ ਕੇ ਮਾਂ ਰਸੋਈ ਵਿੱਚ ਚਲੀ ਜਾਂਦੀ ਹੈ ਅਤੇ ਜਾ ਕੇ ਆਲੂ ਉਬਲਣ ਲਈ ਰੱਖ ਕੇ ਦੁੱਧ ਰਿੜਕਣ ਲੱਗਦੀ ਹੈ। ਇੰਨੇ ਨੂੰ ਜੈਸਮੀਨ, ਗੁਰਬਾਜ਼ ਆਪਣੇ ਪਾਪਾ ਨਾਲ ਰਸੋਈ ਅੰਦਰ ਦਾਖਲ ਹੁੰਦੇ ਹਨ।
ਆਏ ਹਾਏ, ਆਲੂ ਦੇ ਪਰਾਂਠਿਆਂ ਨਾਲ ਤਾਜ਼ਾ-ਤਾਜ਼ਾ ਮੱਖਣ।
ਹਾਂ ਪੁੱਤਰ, ਜ਼ਰੂਰ, ਪਰ ਅਜੇ ਨਹੀਂ, ਪਹਿਲਾਂ ਮਹਿਮਾਨ ਖਾਣਗੇ, ਬਾਅਦ ਵਿੱਚ ਆਪਾਂ।
ਗੁਰਬਾਜ਼, ਤੇਰੇ ਪਾਪਾ ਬਿਲਕੁਲ ਸਹੀ ਕਹਿ ਰਹੇ ਨੇ। ਆਪਾਂ ਨੂੰ ਸਭ ਤੋਂ ਪਹਿਲਾਂ ਮਹਿਮਾਨਾਂ ਨੂੰ ਹੀ ਖਵਾਉਣਾ ਚਾਹੀਦਾ ਹੈ। ਮੰਨ ਲਓ ਜੇ ਬਾਅਦ ਵਿੱਚ ਕੁਝ ਥੁੜ ਗਿਆ ਫੇਰ? ਕਿੰਨੀ ਸ਼ਰਮ ਵਾਲੀ ਗੱਲ ਹੈ। ਪਰ ਜੋ ਬਚੇਗਾ ਉਹ ਤਾਂ ਹੈ ਹੀ ਆਪਣਾ।
ਠੀਕ ਹੈ ਮੰਮੀ ਜੀ, ਮੈਂ ਬਾਅਦ ਵਿੱਚ ਹੀ ਖਾਊਂਗਾ।
ਮੰਮੀ ਜੀ, ਕੀ ਸਾਰੇ ਇਕੱਲੇ ਮੱਖਣ ਨਾਲ ਹੀ ਪਰੌਂਠੇ ਖਾਣਗੇ? ਮੈਂ ਤਾਂ ਨਹੀਂ ਖਾ ਸਕਦੀ ਏਦਾਂ।
ਨਹੀਂ ਜੈਸਮੀਨ, ਆਪਾਂ ਸਭ ਨੂੰ ਉਹਨਾਂ ਦੇ ਪਸੰਦ ਮੁਤਾਬਿਕ ਹੀ ਖਵਾਵਾਂਗੇ। ਕਦੇ ਵੀ ਕਿਸੇ ਨਾਲ ਖਾਣ-ਪੀਣ ਪਿੱਛੇ ਧੱਕਾ ਨਹੀਂ ਕਰਨਾ ਚਾਹੀਦਾ। ਹਰੇਕ ਦਾ ਸਵਾਦ ਤੇ ਖਾਣ ਦਾ ਤਰੀਕਾ ਵੱਖੋ-ਵੱਖਰਾ ਹੁੰਦਾ, ਸੋ ਆਪਾਂ ਉਹਨਾਂ ਨੂੰ ਉਸ ਮੁਤਾਬਿਕ ਹੀ ਖਾਣਾ ਪਰੋਸਣਾ।
ਪੁੱਤਰ ਦੇਖ, ਫਰਿੱਜ ਵਿੱਚ ਦਹੀਂ ਵੀ ਰੱਖਿਆ ਹੈ।
ਹਾਂਜੀ ਪਾਪਾ, ਮੈਂ ਤੇ ਗੁਰਬਾਜ਼ ਜਦੋਂ ਛੁੱਟੀਆਂ ਵਿੱਚ ਨਾਨਕੇ ਗਏ ਸੀ, ਉਦੋਂ ਅਸੀਂ ਵੇਖਿਆ ਸੀ ਕਿ ਮਾਮਾ ਜੀ ਨੂੰ ਦਹੀਂ ਨਾਲ, ਮਾਮੀ ਜੀ ਤੇ ਮਨਿੰਦਰ ਨੂੰ ਚਟਣੀ ਅਤੇ ਮੱਖਣ ਨਾਲ ਅਤੇ ਰਮਨ ਨੂੰ ਨਿੰਬੂ ਦੇ ਅਚਾਰ ਅਤੇ ਮੱਖਣ ਨਾਲ ਪਰੌਂਠੇ ਸੁਆਦ ਲੱਗਦੇ ਹਨ।
ਅੱਛਾ, ਚਲੋ ਫਿਰ ਮੈਂ ਚਟਨੀ ਕੁੱਟ ਦਿੰਦਾ ਹਾਂ।
ਪਿਤਾ ਜੀ ਨੇ ਪਿਆਜ਼, ਹਰੀ ਮਿਰਚ ਅਤੇ ਅੰਬੀਆਂ ਨੂੰ ਮੋਟਾ-ਮੋਟਾ ਕੱਟ ਕੇ ਕੂੰਡੇ ਵਿੱਚ ਪਾ ਲਿਆ ਅਤੇ ਸੋਟੇ ਨਾਲ ਉਸ ਨੂੰ ਕੁੱਟਣ ਲੱਗੇ। ਅੱਧੀ ਕੁ ਕੁੱਟ ਕੇ ਫਿਰ ਉਹਨਾਂ ਨੇ ਉਸ ਵਿੱਚ ਹਲਕਾ ਜਿਹਾ ਨਮਕ ਅਤੇ ਸ਼ੱਕਰ ਪਾਈ ਅਤੇ ਫਿਰ ਚੰਗੀ ਤਰ੍ਹਾਂ ਚਟਨੀ ਕੁੱਟ ਦਿੱਤੀ। ਇੰਨੇ ਨੂੰ ਜੈਸਮੀਨ ਨੇ ਵੀ ਦੋ-ਤਿੰਨ ਤਰ੍ਹਾਂ ਦਾ ਅਚਾਰ ਮਰਤਬਾਨ ਵਿੱਚੋਂ ਕੱਢ ਕੇ ਛੋਟੀ ਡੱਬੀ ਵਿੱਚ ਪਾ ਲਿਆ। ਮਾਤਾ ਜੀ ਵੀ ਆਟਾ ਗੁੰਨ੍ਹਣ ਦੀ ਤਿਆਰੀ ਕਰਨ ਲੱਗੇ।
ਮੰਮੀ, ਤੁਸੀਂ ਪਰੌਂਠੇ ਕਿਵੇਂ ਬਣਾਉਂਦੇ ਹੋ? ਭੂਆ ਜੀ ਦੇ ਅਤੇ ਤੁਹਾਡੇ ਬਣਾਏ ਪਰੌਂਠਿਆਂ ਵਿੱਚ ਕੁਝ ਫ਼ਰਕ ਹੁੰਦਾ ਹੈ, ਉਹ ਕਿਉਂ?
ਉਹ ਇਸ ਲਈ ਪੁੱਤਰ, ਕਿਉਂਕਿ ਤੁਹਾਡੇ ਭੂਆ ਜੀ ਉਬਲੇ ਹੋਏ ਆਲੂਆਂ ਨੂੰ ਭੰਨ ਕੇ ਉਹਨਾਂ ਵਿੱਚ ਮਸਾਲੇ ਰਲਾ ਕੇ ਸਾਦੇ ਤਰੀਕੇ ਨਾਲ ਗੁੰਨੇ ਆਟੇ ਦੀ ਵੇਲੀ ਹੋਈ ਰੋਟੀ ਵਿੱਚ ਭਰ ਕੇ ਫਿਰ ਬਣਾਉਂਦੇ ਨੇ। ਉਹ ਪਰੌਂਠਾ ਆਮ ਨਾਲੋਂ ਥੋੜ੍ਹਾ ਮੋਟਾ ਬਣਦਾ। ਮੈਂ ਆਟੇ ਵਿੱਚ ਹੀ ਆਲੂ ਪਾ ਦਿੰਦੀ ਹਾਂ।
ਉਹ ਕਿਵੇਂ?
ਉਹ ਕਿਵੇਂ? ਮੰਮੀ ਜੀ, ਤੁਸੀਂ ਆਟਾ ਗੁੰਨ੍ਹੋ, ਅਸੀਂ ਵੀ ਦੇਖ ਕੇ ਸਿੱਖਦੇ ਹਾਂ।
ਮਾਤਾ ਜੀ ਸਭ ਤੋਂ ਪਹਿਲਾਂ ਪਰਾਤ ਵਿੱਚ ਉਬਲੇ ਮਸਲੇ ਆਲੂ ਪਾਉਂਦੇ ਹਨ। ਉਸ ਉੱਪਰ ਬਰੀਕ ਕੱਟਿਆ ਪਿਆਜ਼, ਹਰੀ ਮਿਰਚ, ਹਰਾ ਧਨੀਆ, ਸੁੱਕੀ ਮੇਥੀ, ਹਲਕੀ ਜਿਹੀ ਕੁੱਟੀ ਹੋਈ ਕਾਲੀ ਮਿਰਚ, ਗਰਮ ਮਸਾਲਾ, ਲੂਣ ਪਾ ਕੇ ਚੰਗੀ ਤਰ੍ਹਾਂ ਰਲਾਉਂਦੇ ਹਨ। ਫਿਰ ਉਸ ਵਿੱਚ ਲੋੜੀਂਦਾ ਆਟਾ ਪਾ ਕੇ ਚੰਗੀ ਤਰ੍ਹਾਂ ਆਟਾ ਗੁੰਨ੍ਹ ਦਿੰਦੇ ਹਨ।
ਮੰਮੀ, ਕੀ ਆਹ ਸਾਰੇ ਮਸਾਲੇ ਪਾਉਣੇ ਜ਼ਰੂਰੀ ਹਨ?
ਨਹੀਂ ਨਹੀਂ ਜੈਸਮੀਨ, ਸਾਰੇ ਮਸਾਲੇ ਜ਼ਰੂਰੀ ਨਹੀਂ। ਅਸੀਂ ਆਪਣੇ ਸਵਾਦ ਮੁਤਾਬਿਕ ਇਹਨਾਂ ਵਿੱਚੋਂ ਮਸਾਲਿਆਂ ਦੀ ਗਿਣਤੀ ਘਟਾ ਵਧਾ ਸਕਦੇ ਹਾਂ। ਇੰਨੇ ਨੂੰ ਦਰਵਾਜ਼ੇ ਦੀ ਘੰਟੀ ਵੱਜਦੀ ਹੈ ਅਤੇ ਦੋਨੋਂ ਬੱਚੇ ਦਰਵਾਜ਼ਾ ਖੋਲ੍ਹਣ ਲਈ ਭੱਜੇ ਜਾਂਦੇ ਹਨ। ਜੈਸਮੀਨ ਦੇ ਮਾਮਾ ਜੀ ਅਤੇ ਉਹਨਾਂ ਦਾ ਪਰਿਵਾਰ ਬਾਹਰ ਖੜ੍ਹੇ ਹੁੰਦੇ ਹਨ। ਸਾਰੇ ਇੱਕ ਦੂਸਰੇ ਨੂੰ ਮਿਲਦੇ ਹਨ। ਮਾਂ ਮਹਿਮਾਨਾਂ ਤੋਂ ਪਾਣੀ ਪੁੱਛਦੀ ਹੈ ਅਤੇ ਉਹਨਾਂ ਨੂੰ ਬਿਠਾ ਕੇ ਰਸੋਈ ਵਿੱਚ ਆ ਜਾਂਦੀ ਹੈ।
ਮੰਮੀ, ਤੁਸੀਂ ਜਾ ਕੇ ਬੈਠੋ, ਪਾਣੀ ਮੈਂ ਲੈ ਕੇ ਆਉਂਦੀ ਹਾਂ।
ਜੈਸਮੀਨ, ਪਹਿਲਾਂ ਸਭ ਤੋਂ ਇਹ ਪੁੱਛ ਲੈ ਕਿ ਪਾਣੀ ਠੰਡਾ ਪੀਣਾ ਜਾਂ ਗਰਮ?
ਜੈਸਮੀਨ ਸਭ ਤੋਂ ਪੁੱਛਦੀ ਹੈ ਅਤੇ ਸਭ ਦੇ ਦੱਸੇ ਅਨੁਸਾਰ ਪਾਣੀ ਪਿਆਉਂਦੀ ਹੈ। ਥੋੜ੍ਹੀ ਦੇਰ ਬੈਠ ਕੇ ਸਭ ਗੱਲਾਂ ਕਰਦੇ ਹਨ।
ਮਾਮਾ ਜੀ, ਹੁਣ ਨਾਸ਼ਤਾ ਤਿਆਰ ਕਰ ਲਈਏ, ਫੇਰ ਆਪਾਂ ਬਹੁਤ ਸਾਰੀਆਂ ਗੱਲਾਂ ਕਰਾਂਗੇ।
ਇਹ ਸੁਣ ਕੇ ਸਭ ਹੱਸ ਪੈਂਦੇ ਹਨ। ਮਾਂ ਰਸੋਈ ਵਿੱਚ ਜਾਂਦੀ ਹੈ। ਗੁਰਬਾਜ਼ ਅਤੇ ਜੈਸਮੀਨ ਵੀ ਨਾਲ ਹੀ ਚਲੇ ਜਾਂਦੇ ਹਨ।
ਮੰਮੀ, ਮੈਨੂੰ ਵੀ ਕੰਮ ਦੱਸੋ, ਮੈਂ ਵੀ ਤੁਹਾਡੀ ਮਦਦ ਕਰਨੀ ਚਾਹੁੰਦਾ ਹਾਂ।
ਹਾਂ ਬੇਟਾ, ਤੂੰ ਇੱਕ ਕੰਮ ਕਰ, ਤੂੰ ਅੱਜ ਸਾਰਿਆਂ ਲਈ ਚਾਹ ਬਣਾ। ਜੈਸਮੀਨ, ਮੈਂ ਪਰੌਂਠੇ ਬਣਾਉਣ ਲੱਗਦੀ ਹਾਂ, ਤੂੰ ਇਹਨਾਂ ਉੱਪਰ ਘਿਓ ਲਗਾ ਦੇਈਂ।
ਠੀਕ ਹੈ ਮੰਮੀ, ਪਰ ਮੰਮੀ, ਇਹਨੂੰ ਚਾਹ ਬਣਾਉਣੀ ਕਿੱਥੇ ਆਉਂਦੀ ਏ?
ਕੋਈ ਨਹੀਂ ਪੁੱਤਰ, ਮੈਂ ਇਹਨੂੰ ਸਭ ਦੱਸਾਂਗੀ।
ਮੰਮੀ, ਅਦਰਕ ਵਾਲੀ ਚਾਹ ਬਣਾਈਏ ਅੱਜ ਆਪਾਂ?
ਨਹੀਂ ਗੁਰਬਾਜ਼, ਚਾਹ ਵਿੱਚ ਅਦਰਕ ਸਭ ਨੂੰ ਪਸੰਦ ਨਹੀਂ ਹੁੰਦਾ ਤੇ ਤੇਰੇ ਮਾਮਾ ਜੀ ਦੇ ਪਰਿਵਾਰ ਵਿੱਚੋਂ ਕਿਸੇ ਨੂੰ ਵੀ ਚਾਹ ਵਿੱਚ ਅਦਰਕ ਪਸੰਦ ਨਹੀਂ।
ਠੀਕ ਹੈ ਮੰਮੀ ਜੀ, ਮੈਂ ਪਾਣੀ ਪਾ ਲਿਆ ਹੈ ਅਤੇ ਗੈਸ ਸਟੋਵ 'ਤੇ ਵੀ ਰੱਖ ਦਿੱਤਾ ਹੈ। ਹੁਣ ਦੱਸੋ ਕੀ ਕਰਾਂ?
ਹੁਣ ਇਸ ਨੂੰ ਥੋੜ੍ਹਾ ਗਰਮ ਹੋਣ ਦੇ ਤੇ ਫਿਰ ਇਲਾਇਚੀ ਪਾਈਂ। ਹਲਕਾ ਜਿਹਾ ਪਾਣੀ ਉਬਲਣ ਤੇ ਫਿਰ ਚਾਹ ਪੱਤੀ ਪਾ ਕੇ ਚੰਗੀ ਤਰ੍ਹਾਂ ਰਿੰਨ੍ਹ ਲਈਂ।
ਮੰਮੀ ਜੀ, ਕਈ ਲੋਕ ਚਾਹ ਵਿੱਚ ਲੌਂਗ ਅਤੇ ਸੌਂਫ ਵੀ ਪਾਉਂਦੇ ਨੇ।
ਹਾਂ ਬੇਟਾ, ਬਿਲਕੁਲ ਸਹੀ, ਪਰ ਤੇਰੇ ਨਾਨਕੇ ਵਾਲਿਆਂ ਨੂੰ ਇਹ ਪਸੰਦ ਨਹੀਂ, ਇਸ ਲਈ ਮੈਂ ਲੌਂਗ ਤੇ ਸੌਂਫ ਪਾਉਣ ਨੂੰ ਨਹੀਂ ਕਿਹਾ। ਮਾਤਾ ਜੀ ਗੁੰਨੇ ਹੋਏ ਆਟੇ ਦੇ ਪੇੜੇ ਕਰਨ ਲੱਗਦੇ ਹਨ, ਫਿਰ ਇੱਕ ਪੇੜਾ ਵੇਲ ਕੇ ਉਸ ਨੂੰ ਤਵੇ ਤੇ ਪਾਉਂਦੇ ਹਨ। ਜੈਸਮੀਨ ਫਿਰ ਵਾਰੋ-ਵਾਰੀ ਦੋਨੋਂ ਪਾਸੇ ਘਿਓ ਲਗਾਉਂਦੀ ਹੈ।
ਮੰਮੀ, ਚਾਹ ਪੱਤੀ ਰਿੱਝ ਗਈ ਹੈ, ਹੁਣ?
ਰੁਕ ਜਾ ਪੁੱਤਰ, ਮੈਂ ਫਰਿੱਜ ਵਿੱਚੋਂ ਦੁੱਧ ਪਾ ਕੇ ਦਿੰਨੀ ਆਂ।
ਤੂੰ ਦੇਖੀਂ ਅੱਜ ਚਾਹ ਦੇ ਤਾਂ ਮੈਂ ਵੱਟ ਕੱਢ ਦੇਣੇ ਆ।
ਜ਼ਿਆਦਾ ਫੁਕਰੀਆਂ ਨਾ ਮਾਰ, ਦੇਖਦੇ ਆਂ, ਕੋਈ ਨੀ, ਇਹ ਤਾਂ ਪੀ ਕੇ ਹੀ ਪਤਾ ਚੱਲੂ।
ਮਾਂ ਤੋਂ ਦੁੱਧ ਫੜ ਕੇ ਗੁਰਬਾਜ਼ ਚਾਹ ਵਿੱਚ ਪਾਉਂਦਾ ਹੈ ਤੇ ਉਬਾਲੀ ਆਉਣ ਦਾ ਇੰਤਜ਼ਾਰ ਕਰਦਾ ਹੈ।
ਓ ਮੰਮੀ, ਮੈਂ ਤਾਂ ਚੀਨੀ ਪਾਉਣੀ ਹੀ ਭੁੱਲ ਗਿਆ।
ਕੋਈ ਨਹੀਂ ਗੁਰਬਾਜ਼, ਉਹ ਹੁਣ ਉਬਾਲੀ ਆਉਣ ਤੋਂ ਬਾਅਦ ਪੈ ਜਾਵੇਗੀ। ਪਰ ਤੇਰੇ ਮਾਮੀ ਜੀ ਫਿੱਕੀ ਚਾਹ ਪੀਂਦੇ ਨੇ, ਤਾਂ ਪਹਿਲਾਂ ਉਹਨਾਂ ਦੀ ਫਿੱਕੀ ਚਾਹ ਅਲੱਗ ਕੱਢ ਕੇ ਬਾਕੀ ਵਿੱਚ ਮਿੱਠਾ ਪਾਈਂ, ਨਾਲੇ ਚੀਨੀ ਨਾ ਪਾਈਂ, ਇਹ ਸਾਰੇ ਆਪਣੇ ਵਾਂਗ ਸ਼ੱਕਰ ਹੀ ਵਰਤਦੇ ਨੇ। ਦੱਸਿਆ ਸੀ ਨਾ ਤੁਹਾਨੂੰ ਕਿ ਮਹਿਮਾਨ ਦੇ ਸਵਾਦ ਮੁਤਾਬਿਕ ਹੀ ਚੀਜ਼ ਪਰੋਸਣੀ ਚਾਹੀਦੀ ਹੈ ਤੇ ਪੁੱਤਰ ਚਾਹ ਵੀ ਪਹਿਲਾਂ ਪੁੱਛ ਕੇ ਉਸ ਮੁਤਾਬਿਕ ਹੀ ਬਣਾਉਣੀ ਚਾਹੀਦੀ ਹੈ।
ਹਾਂਜੀ ਮੰਮੀ, ਅਸੀਂ ਸਮਝ ਗਏ।
ਹਾਂਜੀ ਮੰਮੀ, ਅਸੀਂ ਸਮਝ ਗਏ। ਲਓ ਜੀ, ਮੇਰੀ ਚਾਹ ਤਾਂ ਤਿਆਰ ਹੈ।
ਦੇਖ ਗੁਰਬਾਜ਼, ਤੇਰੇ ਚਾਹ ਬਣਾਉਂਦੇ-ਬਣਾਉਂਦੇ ਸਾਰੇ ਪਰੌਂਠੇ ਬਣਨ ਉੱਤੇ ਆਏ ਹਨ।
ਜੈਸਮੀਨ, ਤੂੰ ਤੇ ਗੁਰਬਾਜ਼ ਹੁਣ ਨਾਸ਼ਤਾ ਪਰੋਸਣਾ ਸ਼ੁਰੂ ਕਰੋ, ਬਾਕੀ ਪਰੌਂਠੇ ਮੈਂ ਨਾਲੋਂ ਨਾਲ ਬਣਾ ਦਿਆਂਗੀ।
ਠੀਕ ਹੈ ਮੰਮੀ ਜੀ।
ਜੈਸਮੀਨ ਅਤੇ ਗੁਰਬਾਜ਼ ਆਪਣੇ ਮੰਮੀ ਜੀ ਦੇ ਕਹੇ ਅਨੁਸਾਰ ਨਾਸ਼ਤਾ ਪਰੋਸ ਦਿੰਦੇ ਨੇ। ਪ੍ਰਾਹੁਣੇ ਨਾਸ਼ਤਾ ਕਰਨ ਲੱਗ ਜਾਂਦੇ ਹਨ।
ਵਾਹ ਭੈਣ ਜੀ, ਨਾਸ਼ਤਾ ਬਹੁਤ ਸਵਾਦ ਹੈ।
ਧੰਨਵਾਦ ਭਾਬੀ ਜੀ, ਪਰ ਅੱਜ ਮੇਰੀ ਇਕੱਲੀ ਦੀ ਤਾਰੀਫ਼ ਨਹੀਂ ਬਣਦੀ। ਦਰਅਸਲ ਇਹ ਸਭ ਦੀ ਬਰਾਬਰ ਮਿਹਨਤ ਦਾ ਨਤੀਜਾ ਹੈ।
ਅੱਛਾ ਭੂਆ ਜੀ, ਮੈਨੂੰ ਯਕੀਨ ਨਹੀਂ ਹੋ ਰਿਹਾ ਕਿ ਸਭ ਨੇ ਤੁਹਾਡੀ ਰਸੋਈ ਦੇ ਕੰਮ ਵਿੱਚ ਮਦਦ ਕੀਤੀ। ਹਾਂ ਮਨਿੰਦਰ ਪੁੱਤਰ, ਘਰ ਦਾ ਕੋਈ ਵੀ ਕੰਮ ਸਿਧਾਂਤੀ ਤੌਰ ਉੱਤੇ ਮਰਦ-ਔਰਤ ਜਾਂ ਬੱਚੇ-ਬਜ਼ੁਰਗਾਂ ਦਾ ਨਹੀਂ ਹੁੰਦਾ। ਜਦੋਂ ਘਰ ਸਭ ਦਾ ਸਾਂਝਾ ਹੈ ਤਾਂ ਘਰ ਦੇ ਕੰਮ ਵੀ ਤਾਂ ਸਭ ਦੇ ਹੀ ਹੋਏ ਨਾ।
ਬਿਲਕੁਲ ਸਹੀ ਕਿਹਾ ਜੀਜਾ ਜੀ ਤੁਸੀਂ।
ਮੈਂ ਤਾਂ ਇਹ ਦੇਖ ਕੇ ਹੈਰਾਨ ਹਾਂ ਕਿ ਤੁਸੀਂ ਚੀਜ਼ ਵੀ ਹਰ ਇੱਕ ਦੀ ਪਸੰਦ ਦੇ ਮੁਤਾਬਿਕ ਬਣਾਈ ਤੇ ਪਰੋਸੀ ਹੈ।
ਹਾਂਜੀ ਦੀਦੀ, ਸਾਨੂੰ ਤੁਹਾਡੀ ਸਭ ਦੀ ਪਸੰਦ ਬਾਰੇ ਪਤਾ ਸੀ। ਮੰਮੀ ਜੀ ਨੇ ਸਾਨੂੰ ਸਮਝਾਇਆ ਹੈ ਕਿ ਸਾਨੂੰ ਸਭ ਦੀ ਪਸੰਦ ਨਾਪਸੰਦ ਦਾ ਧਿਆਨ ਰੱਖਣਾ ਚਾਹੀਦਾ ਹੈ।
ਵਾਹ ਪੁੱਤਰ, ਤੁਸੀਂ ਤਾਂ ਬਹੁਤ ਸਮਝਦਾਰ ਹੋ ਗਏ।
ਧੰਨਵਾਦ ਮਾਮਾ ਜੀ।
ਫਿਰ ਸਾਰੇ ਬੈਠ ਕੇ ਗੱਲਾਂ ਕਰਦੇ ਹਨ। ਗੁਰਬਾਜ਼ ਅਤੇ ਜੈਸਮੀਨ ਵੀ ਆਪਣੇ ਮਾਤਾ-ਪਿਤਾ ਨਾਲ ਨਾਸ਼ਤਾ ਕਰ ਲੈਂਦੇ ਹਨ। ਮਾਤਾ ਜੀ ਬੱਚਿਆਂ ਦੀ ਤਿਆਰ ਹੋਣ ਵਿੱਚ ਮਦਦ ਕਰਦੇ ਹਨ। ਫਿਰ ਜੈਸਮੀਨ ਅਤੇ ਗੁਰਬਾਜ਼ ਚਾਈਂ-ਚਾਈਂ ਆਪਣੇ ਨਾਨਕੇ ਪਰਿਵਾਰ ਨਾਲ ਸ਼ਿਮਲੇ ਵੱਲ ਰਵਾਨਾ ਹੋ ਜਾਂਦੇ ਹਨ।